ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕਿਆ ਹਮ ਕਥੈ ਕਿਛ ਕਥ ਨਹੀਂ ਜਾਣੈ, ਪ੍ਰਭ ਭਾਵੈ ਤਿਵੈ ਬੋਲਾਨ। ਸਾਧ ਸੰਗਤ ਕੀ ਧੂਰ ਇਕ ਮਾਗੋ, ਜਨ ਨਾਨਕ ਪਇਓ ਸਰਾਨ। ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹੀ ਜੇ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਏ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਏ ਤੈ ਜਾਨ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੋਲਾਇਆ ਤੇਰਾ। ਪਰਮ ਸਤਿਕਾਰਯੋਗ ਚਬਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਮਾਨ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਤੁਸੀਂ ਸਾਰੇ ਹੀ ਭਲੀ ਪ੍ਰਕਾਰ ਜਾਣਦੇ ਹਾਂ ਕਿ ਅੱਜ ਆਪਾਂ ਐਤਵਾਰ ਦੇ ਵਿਸ਼ੇਸ਼ ਦੀਵਾਨ ਦੀ ਹਾਜ਼ਰੀ ਭਰ ਰਹੇ ਹਾਂ ਔਰ ਪਿਛਲੇ ਕੋਈ ਦਿਨਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਪਾਵਨ ਸ਼ਹੀਦੀ ਦਿਵਸ ਆ ਰਿਹਾ, ਉਸ ਦੇ ਸਬੰਧ ਵਿੱਚ ਆਪਾਂ ਲੜੀਵਾਰ ਨੌਵੇਂ ਮਹੱਲੇ ਦੇ ਸ਼ਲੋਕਾਂ ਦੀ ਵਿਚਾਰ ਜਿਹੜੀ ਹੈ ਉਹ ਪ੍ਰਾਰੰਭ ਕੀਤੀ ਹੈ। ਅੱਜ ਦੀ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਬੇਨਤੀ ਕਰਾਂ, ਸਤਿਗੁਰਾਂ ਨੇ ਕਿੱਡਾ ਵੱਡਾ ਸਾਡੇ ਤੇ ਪਰਉਪਕਾਰ ਕੀਤਾ। ਹੁਣੇ ਆਪ ਜੀ ਕੀਰਤਨੀ ਜਥੇ ਪਾਸੋਂ ਰੱਬੀ ਬਾਣੀ ਦਾ ਕੀਰਤਨ ਸਰਵਨ ਕਰ ਰਹੇ ਸੀ ਤੇ ਖਿਆਲ ਆਇਆ ਕਿ ਸਤਿਗੁਰਾਂ ਨੇ ਕਿੱਡਾ ਵੱਡਾ ਸਾਡੇ ਤੇ ਪਰਉਪਕਾਰ ਕੀਤਾ। ਸੋਚਿਆ ਕਿ ਗੁਰੂ ਘਰ ਆਉਣ ਵਾਲਾ ਕੋਈ ਵੀ ਜਗਿਆਸੂ ਜਿਹੜਾ ਉਹ ਖਾਲੀ ਝੋਲੀ ਲੈ ਕੇ ਨਾ ਜਾਏ, ਜਿਹੜਾ ਵੀ ਗੁਰੂ ਕੋਲ ਆਏ ਉਹ ਕੁਝ ਨਾ ਕੁਝ ਲੈ ਕੇ ਜਾਏ। ਮੇਰੇ ਕਹਿਣ ਤੋਂ ਮੁਰਾਦ, ਪਹਿਲਾਂ ਸਾਨੂੰ ਰੱਬੀ ਬਾਣੀ ਦਾ ਪਾਠ ਦਿੱਤਾ। ਕਿੰਨੇ ਐਸੇ ਜਗਿਆਸੂ ਹੋਣਗੇ ਜਿਨ੍ਹਾਂ ਨੂੰ ਪਾਠ ਦੇ ਰਾਹੀਂ ਹੀ ਗੱਲ ਪਕੜ ਵਿੱਚ ਆ ਜਾਂਦੀ ਹੈ। ਕੋਈ ਪਿਆਰ ਨਾਲ, ਕੋਈ ਰਸ ਨਾਲ ਪਾਠ ਕਰੇ ਨਾ, ਤੇ ਸੁਣਨ ਵਾਲੇ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਜਿਹੜੀ ਸਮਝ ਆ ਜਾਂਦੀ ਹੈ। ਆਖਿਆ ਜੇ ਪਾਠ ਦੇ ਰਾਹੀਂ ਤੈਨੂੰ ਨਾ ਗੱਲ ਪਕੜ 'ਚ ਆਏ, ਲੈ ਤੈਨੂੰ ਰੱਬੀ ਬਾਣੀ ਦੇ ਕੀਰਤਨ ਦੀ ਦਾਤ ਦਿੱਤੀ ਹੈ। ਕਈ ਕੀਰਤਨ ਨੂੰ ਪਿਆਰ ਕਰਦੇ ਨੇ, ਜਿਹੜੇ ਬਾਣੀ ਪੜ੍ਹਨ ਵਾਲੇ, ਬਾਣੀ ਸਮਝਣ ਵਾਲੇ, ਉਹਨਾਂ ਨੂੰ ਕੀਰਤਨ ਦੇ ਰਾਹੀਂ ਵੀ ਗੱਲ ਸਮਝ ਆ ਜਾਂਦੀ ਹੈ। ਪਰ ਸਾਰੇ ਇੱਕ ਜੈਸੇ ਨਹੀਂ ਨਾ, ਕੁਝ ਐਸੇ ਵੀ ਹਨ ਜਿਨ੍ਹਾਂ ਨੂੰ ਵਿਚਾਰ ਦੀ ਬਹੁਤ ਸਖਤ ਲੋੜ ਪੈਂਦੀ ਹੈ ਔਰ ਬਾਰ-ਬਾਰ ਇਹ ਬੇਨਤੀ ਵੀ ਹੁੰਦੀ ਹੈ ਕਿ ਬਾਣੀ ਦੀ ਕਥਾ ਬਹੁਤ ਜ਼ਰੂਰੀ ਹੈ। ਆਪਾਂ ਇੱਕ ਵਚਨ ਵੀ ਪੜ੍ਹਦੇ ਹਾਂ ਨਾ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਮੁੱਦਤਾਂ ਤੋਂ ਆਪਾਂ ਗੁਰੂ ਨੂੰ ਦੇਖ ਰਹੇ ਹਾਂ, ਇਹਨਾਂ ਅੱਖਾਂ ਦੇ ਨਾਲ ਵੇਖ ਰਹੇ ਹਾਂ, ਦਰਸ਼ਨ ਕਰ ਰਹੇ ਹਾਂ, ਪਰ ਜੀਵਨ ਉੱਥੇ ਦਾ ਉੱਥੇ ਹੀ ਖਲੋਤਾ। ਕਿਉਂ? ਕਿਉਂਕਿ ਆਪਾਂ ਗੁਰੂ ਕੋਲੋਂ ਮੈਸੇਜ ਨਹੀਂ ਲਿਆ। ਇਹ ਪੂਰਾ ਚੌਦਾਂ ਸੌ ਤੀਹ ਅੰਗ ਪਤਾ ਕੀ ਜੇ, ਇਹ ਕੇਵਲ ਸਿੱਖਿਆਵਾਂ ਨੇ। ਇਹ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ। ਕੱਲ੍ਹ ਹੀ ਮੈਂ ਕੁਝ ਵੀਰਾਂ ਨਾਲ ਇੱਕ ਗੱਲ ਕਰ ਰਿਹਾ ਸਾਂ, ਪੜ੍ਹਿਆ ਲਿਖਿਆ ਸਮਾਜ ਹੈ ਜੀ। ਮੈਨੂੰ ਇੰਜ ਪ੍ਰਤੀਤ ਹੁੰਦਾ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ 'ਚ ਨਾ ਸਤਿਗੁਰਾਂ ਨੇ ਕੁਝ ਫਾਰਮੂਲੇ ਦਿੱਤੇ ਹੋਣ ਤੇ ਆਖਿਆ ਹੋਵੇ ਇਹਨਾਂ ਫਾਰਮੂਲਿਆਂ ਨੂੰ ਵਰਤ, ਇਹਨਾਂ ਫਾਰਮੂਲਿਆਂ ਨੂੰ ਵਰਤ ਕੇ ਜਿੱਥੇ ਤੂੰ ਆਪਣਾ ਜੀਵਨ ਸੁਚੱਜਾ ਬਣਾ ਸਕਣਾ, ਉੱਥੇ ਇੱਕ ਚੰਗੇ ਸਮਾਜ ਦੀ ਤੂੰ ਸਿਰਜਣਾ ਵੀ ਕਰ ਸਕਣਾ।
ਪਰ ਚੰਗਾ ਸਮਾਜ ਤਾਂ ਹੀ ਬਣੇਗਾ ਜੇ ਸ਼ੁਰੂਆਤ ਤੂੰ ਆਪਣੇ ਆਪ ਤੋਂ ਕਰੇਗਾ। ਗੁਰੂ ਪਾਤਸ਼ਾਹ ਕਹਿੰਦੇ, ਪ੍ਰਥਮੇ ਮਨ ਪਰਬੋਧੈ ਆਪਣਾ, ਪਾਛੇ ਅਵਰ ਜਾਵੈ। ਸ਼ੁਰੂਆਤ ਤੈਨੂੰ ਆਪਣੇ ਆਪ ਤੋਂ ਕਰਨੀ ਪੈਣੀ। ਪਰ ਬਦਕਿਸਮਤੀ ਸਾਧ ਸੰਗਤ ਜੀ, ਹਰ ਬੰਦੇ ਦੀ ਆਪਣੀ ਆਪਣੀ ਲਾਈਨ ਹੁੰਦੀ ਹੈ। ਚਲੋ ਸਾਡੀ ਲਾਈਨ ਹੈ ਵਿਚਾਰ ਕਰਨ ਦੀ, ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ। ਅੱਜ ਬੰਦੇ ਨੇ ਦੂਸਰੇ ਦਾ ਔਗਣ ਵੇਖਣਾ ਹੋਵੇ ਨਾ, ਤੇ ਕਿੰਨਾ ਆਪਣੇ ਆਪ ਨੂੰ ਨਜ਼ਰ ਅੰਦਾਜ਼ ਕਰ ਲੈਂਦਾ ਨਾ। ਕਿਤੇ ਗੌਰ ਕਰਕੇ ਦੇਖਿਓ, ਜਿਸ ਮਨੁੱਖ ਨੇ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਿੱਤਾ ਨਾ, ਉਹਨੂੰ ਕਦੇ ਦੂਸਰੇ ਦਾ ਔਗਣ ਲੱਭੇਗਾ ਹੀ ਨਹੀਂ। ਸਾਧ ਸੰਗਤ ਜੀ, ਇਹ ਵੀ ਇੱਕ ਫਾਰਮੂਲਾ ਗੁਰੂ ਨੇ ਦੱਸਿਆ ਜੀ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਬਾਨ ਮੇਂ ਸਿਰ ਨੀਵਾਂ ਕਰ ਦੇਖ। ਚੰਗਾ ਸਮਾਜ ਜਿਹੜਾ ਉਹ ਸਿਰਜਿਆ ਜਾ ਸਕਦਾ। ਧਰਤੀ ਤੇ ਰਹਿਣ ਵਾਲਾ ਹਰ ਇੱਕ ਮਨੁੱਖ ਜਦੋਂ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦੇਗਾ ਨਾ, ਯਕੀਨ ਜਾਣਿਓ ਧਰਤੀ ਸਵਰਗ ਬਣ ਜਾਏਗੀ। ਸਾਧ ਸੰਗਤ ਜੀ, ਇਹ ਧਰਤੀ ਤੇ ਬਿਲਕੁਲ ਆਨੰਦ ਹੋਵੇਗਾ ਜਦੋਂ ਹਰ ਮਨੁੱਖ ਆਪਣੇ ਆਪ ਨੂੰ ਸਵਾਰਨਾ ਸ਼ੁਰੂ ਕਰ ਦੇਗਾ, ਆਪਣੇ ਆਪ ਤੋਂ ਸ਼ੁਰੂਆਤ ਕਰੇ। ਆਪ ਜੀ ਨੇ ਰੱਬੀ ਬਾਣੀ ਦਾ ਪਾਠ ਸਰਵਣ ਕੀਤਾ, ਕੀਰਤਨ ਸਰਵਣ ਕੀਤਾ, ਉੱਥੇ ਲੜੀਵਾਰ ਆਪਾਂ ਨੌਵੇਂ ਮਹਿਲ ਦੇ ਸ਼ਲੋਕਾਂ ਦੀ ਵਿਚਾਰ ਪ੍ਰਾਰੰਭ ਕੀਤੀ। ਫਿਰ ਇੱਕ ਗੱਲ ਰਿਪੀਟ ਕਰਦੇ ਹਾਂ, ਤਿੰਨ ਚਾਰ ਹਫ਼ਤੇ ਹੋ ਗਏ ਨੇ। ਇਹ ਗੁਰੂ ਪਾਤਸ਼ਾਹ ਨੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ, ਜੋ ਸਮੁੱਚੀ ਬਾਣੀ ਦੇ ਅੰਦਰ ਵਿਸਤਾਰ ਨਾਲ ਗੱਲਾਂ ਸਮਝਾਈਆਂ ਨਾ, ਜੋ ਪਹਿਲੇ ਦਿਨ ਗੱਲਾਂ ਕੀਤੀਆਂ ਸੀ, ਜੋ ਵਿਸਤਾਰ ਨਾਲ ਗੱਲਾਂ ਸਮਝਾਈਆਂ, ਉਹਨਾਂ ਨੂੰ ਬਿਲਕੁਲ ਸੰਖੇਪ ਜਿਹੇ ਰੂਪ ਵਿੱਚ ਨੌਵੇਂ ਮਹਿਲ ਦੇ ਸ਼ਲੋਕਾਂ ਵਿੱਚ ਸਮਝਾ ਦਿੱਤਾ। ਆਖਿਆ ਕਲਯੁਗ ਦਾ ਸਮਾਂ, ਲੋਕਾਂ ਕੋਲ ਟਾਈਮ ਨਹੀਂ ਹੈ। ਜੇ ਤੁਸੀਂ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਵਿਚਾਰ ਨਹੀਂ ਸਕਦੇ, ਤੇ ਘੱਟੋ ਘੱਟ ਨੌਵੇਂ ਮਹਿਲ ਦੇ ਸ਼ਲੋਕਾਂ ਨੂੰ ਪੜ੍ਹ ਕੇ ਵਿਚਾਰ ਲਿਓ, ਤੁਹਾਡੇ ਜੀਵਨ ਦਾ ਬੇੜਾ ਪਾਰ ਹੋ ਜਾਏਗਾ।